ਪਰਸੋਂ ਦੇਰ ਰਾਤ ਹੁਸ਼ਿਆਰਪੁਰ ਜਲੰਧਰ ਮਾਰਗ ਤੇ ਪੈਂਦੇ ਪਿੰਡ ਮੰਡਿਆਲਾ ਵਿਖੇ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ, ਜਿਸ ਵਿੱਚ ਕਈ ਲੋਕਾਂ ਦਾ ਜਾਨੀ ਨੁਕਸਾਨ ਹੋਇਆ। ਤਾਂ ਉੱਥੇ ਜੇਕਰ ਆਪਾਂ ਇਹ ਆਮ ਲੋਕਾਂ ਦੀ ਗੱਲ ਕਰੀਏ ਤਾਂ ਆਮ ਲੋਕਾਂ ਦੇ ਵਿੱਚ ਵੀ ਜਿੱਥੇ ਬਹੁਤ ਸਾਰਾ ਡਰ ਦਾ ਮਾਹੌਲ ਪਾਇਆ ਜਾ ਰਿਹਾ ਸੀ, ਤੇ ਜੇਕਰ ਆਪਾਂ ਵਿੱਤੀ ਨੁਕਸਾਨ ਦੀ ਗੱਲ ਕਰੀਏ ਤਾਂ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਕਰੋੜਾਂ ਦਾ ਨੁਕਸਾਨ ਹੈ ਜਿਹੜਾ ਆਮ ਲੋਕਾਂ ਦਾ ਹੋਇਆ ਹੈ। ਲੋਕਾਂ ਦੇ ਆ ਜਿਹੜੇ ਘਰ ਨੇ, ਘਰ ਦੀਆਂ ਛੱਤਾਂ ਨੇ ਜਾਂ ਦੁਕਾਨਾਂ ਦੀਆਂ ਛੱਤਾਂ ਨੇ ਜਿਹੜੀਆਂ ਉਹ ਢਹਿ ਢੇਰੀ ਹੋਈਆਂ ਨੇ। ਤਾਂ ਇੱਕ ਵਾਰ ਮੁੜ ਤੋਂ ਮਾਹੌਲ ਉਸ ਥਾਂ ਤੇ ਗਰਮਾਇਆ ਗਰਮਾਇਆ ਇਸ ਗੱਲ ਨੂੰ ਲੈ ਕੇ ਹੈ। ਪਰਸੋਂ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਥਾਂ ਤੇ ਇਹ ਪਿੰਡ ਨੂੰ ਜਦੋਂ ਇਹ ਰਾਹ ਦਾਖਲ ਹੁੰਦਾ ਹੈ ਤਾਂ ਇੱਥੇ ਐਲਪੀਜੀ ਇੱਕ ਗੈਸ ਦਾ ਭਰਿਆ ਜਿਹੜਾ ਉਹ ਕੈਂਟਰ ਹੁੰਦਾ ਤਾਂ ਹਾਦਸਾਗ੍ਰਸਤ ਹੋ ਜਾਂਦਾ, ਤਾਂ ਜਿਸ ਤੋਂ ਬਾਅਦ ਕੱਲ ਵੀ ਜਿਹੜਾ ਇਹਨਾਂ ਪਿੰਡ ਵਾਸੀਆਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀ ਤੇ ਆਪਣੀ ਮੰਗ ਨੂੰ ਜਿਹੜਾ ਜ਼ੋਰ ਜ਼ੋਰਦਾਰ ਢੰਗ ਦੇ ਨਾਲ ਇਹ ਪ੍ਰਸ਼ਾਸਨ ਦੀ ਕਚਹਿਰੀ ਦੇ ਵਿੱਚ ਰੱਖਿਆ ਗਿਆ ਸੀ ਕਿ ਇੱਥੋਂ ਜਿਹੜਾ ਟਰੱਕਾਂ ਦਾ ਆਉਣਾ ਜਾਣਾ ਉਹ ਬੰਦ ਕੀਤਾ ਜਾਵੇ। ਪਰੰਤੂ ਲੱਗਦਾ ਹੈ ਪ੍ਰਸ਼ਾਸਨ ਅਜੇ ਵੀ ਕਿਸੇ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ। ਇੱਕ ਵਾਰ ਮੁੜ ਤੋਂ ਇਹ ਤਸਵੀਰਾਂ ਮੰਡਿਆਲਾ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੇ ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਇਹ ਟਰੱਕ ਹੈ ਜਿਹੜਾ ਮੇਨ ਰੋਡ ਤੋਂ ਜਦੋਂ ਆ ਰਿਹਾ ਸੀ, ਇਹ ਗੈਸ ਸਿਲੰਡਰਾਂ ਦਾ ਭਰਿਆ ਹੋਇਆ ਟਰੱਕ ਹੈ, ਤੇ ਜਦੋਂ ਇਸ ਇਹ ਛੋਟੇ ਜਿਹੇ ਕੱਟ ਤੋਂ ਟਰੱਕ ਨੂੰ ਆਪਣੇ ਕੈਂਟਰ ਨੂੰ ਇਹ ਵਾਪਸ ਮੋੜਨ ਲੱਗਿਆ, ਯੂ ਟਰਨ ਲੈਣ ਲੱਗਿਆ, ਤਾਂ ਇਹ ਟਰੱਕ ਆਫ ਬੈਲੈਂਸ ਹੋ ਜਾਂਦਾ ਹੈ, ਜਿਸ ਕਾਰਨ ਇੱਕ ਵੱਡਾ ਹਾਦਸਾ ਇਹ ਵਾਪਰ ਸਕਦਾ ਸੀ। ਪਰੰਤੂ ਗਨੀਮਤ ਰਹੀ ਹੈ, ਇਹ ਵਾਹਿਗੁਰੂ ਨੇ ਮਿਹਰ ਕੀਤੀ ਹੈ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਵੱਡਾ ਹਾਦਸਾ ਨਹੀਂ ਵਾਪਰਿਆ, ਜਿਸ ਤੋਂ ਬਾਅਦ ਪਿੰਡ ਵਾਸੀਆਂ ਦੇ ਵਿੱਚ ਇੱਕ ਵਾਰ ਮੁੜ ਤੋਂ ਜਿਹੜੀ ਉਹ ਗੁੱਸੇ ਦੀ ਲਹਿਰ ਪਾਈ ਜਾ ਰਹੀ ਹੈ ਕਿ ਆਖਿਰਕਾਰ ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰ ਰਿਹਾ। ਤਾਂ ਹੁਣ ਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਪਿੰਡ ਵਾਸੀ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੀ ਉਹ ਸੰਗਤ ਹੈ ਆਲੇ ਦੁਆਲੇ ਦੇ ਪਿੰਡਾਂ ਦੀ ਤੇ ਪਿੰਡ ਇਹ ਮੰਡਿਆਲਾ ਦੀ, ਉਹ ਵੀ ਮੌਕੇ ਤੇ ਪਹੁੰਚੀ ਹੋਈ ਹੈ। ਤਾਂ ਪਿੱਛੇ ਵੀ ਤੁਸੀਂ ਇਹ ਤਸਵੀਰਾਂ ਇੱਕ ਵਾਰ ਕੈਮਰਾ ਪਰਸਨ ਨੂੰ ਕਹਾਂਗਾ ਕਿ ਦਿਖਾ ਦਿਓ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸੈਂਕੜੀ ਇਲਾਕਾ ਵਾਸੀ ਆ ਜਿਹੜੇ ਇਸ ਥਾਂ ਤੇ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਇਹ ਇਸ ਗੱਲ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ ਲੈ ਕੇ ਆਪਾਂ ਕਹਾਂਗੇ, ਪ੍ਰਸ਼ਾਸਨ ਦੀ ਕਾਰਗੁਜ਼ਾਰੀ ਨੂੰ ਲੈ ਕੇ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਐਡਾ ਵੱਡਾ ਹਾਦਸਾ ਹੋਣ ਦੇ ਬਾਵਜੂਦ ਵੀ ਪ੍ਰਸ਼ਾਸਨ ਕਿਉਂ ਬੇਸ਼ਰਮੀ ਦੇ ਆਲਮ ਦੇ ਵਿੱਚ ਹੈ, ਕਿਉਂ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਹੈ। ਤਾਂ ਆਪਾਂ ਤੇ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਮੌਜੂਦ ਨੇ, ਬੀਬੀਆਂ ਮੌਜੂਦ ਨੇ, ਉੱਥੇ ਨੌਜਵਾਨ ਭਾਈਚਾਰਾ ਵੀ ਜਿਹੜਾ ਮੌਜੂਦ ਹੈ। ਗੱਲਬਾਤ ਕਰਨ ਦੀ ਆਪਾਂ ਇਹ ਕੋਸ਼ਿਸ਼ ਵੀ ਕਰ ਲੈਂਦੇ ਹਾਂ। ਬਾਈ ਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹਰਮਿੰਦਰ ਸਿੰਘ ਜੀ।
ਹਰਮਿੰਦਰ ਸਿੰਘ ਜੀ, ਇੱਕ ਵਾਰ ਮੁੜ ਤੋਂ ਤੁਸੀਂ ਧਰਨੇ ਤੇ ਬੈਠੇ ਹੋ, ਕੀ ਕਾਰਨ ਹੋ ਗਿਆ?
ਹਾਂਜੀ ਹਾਂਜੀ
ਕਿਉਂਕਿ ਇੱਕ ਵਾਰ ਦੱਸਿਆ ਜਾ ਰਿਹਾ ਕਿ ਇੱਕ ਟਰੱਕ ਫਿਰ ਬੇਕਾਬੂ ਹੋ ਕੇ ਕੋਈ ਹਾਦਸਾ ਵਾਪਰਨ ਲੱਗਿਆ ਸੀਗਾ ਜੀ।
ਭਾਜੀ, ਧਰਨੇ ਤੇ ਬੈਠਣ ਦਾ ਉਹ ਤਾਂ ਚਲੋ ਅਸੀਂ ਪਹਿਲਾਂ ਸਲਾਹ ਹੀ ਕਰਦੇ ਬੈਠਣ ਦੀ, ਚਲੋ ਇਹ ਤਾਂ ਐਟ ਏ ਟਾਈਮ ਸਾਨੂੰ ਪ੍ਰੂਫ ਮਿਲ ਗਿਆ ਨਾ। ਧਰਨੇ ਦਾ ਸਾਡਾ ਪਹਿਲਾਂ ਹੀ ਵਿਚਾਰ ਸੀ, ਕਿਉਂਕਿ ਜੋ ਕੱਲ੍ਹ ਫੈਸਲਾ ਹੋਇਆ ਉਹਨਾਂ ਕੋਈ ਸਹਿਮਤ ਨਹੀਂ ਹੈਗਾ, ਜਾਂ ਜਿਹਨਾਂ ਦੇ ਘਰ ਦੇ ਵੀ ਇੱਦਾਂ ਹੋਏ ਆ ਜਾਂ ਕੋਈ ਦੁਕਾਨਦਾਰ ਆ, ਕਿਸੇ ਦੀ ਸੈਟੀਸਫੈਕਸ਼ਨ ਨਹੀਂ ਹੈਗੀ। ਉਹ ਤਾਂ ਨਹੀਂ ਹੈਗੀ ਕਿਉਂਕਿ ਮਜੀਠੇ ਮਰੇ ਆ, ਦਸ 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 ਲੱਖ ਰੁਪਇਆ ਮਿਲਿਆ, ਉਹ ਵੀ ਸ਼ਰਾਬ ਪੀਣ ਨਾਲ, ਜਿਹੜਾ ਆਪਣੀ ਖੁਦ ਦੀ ਗਲਤੀ ਆ, ਸ਼ਰਾਬ ਪੀ ਕੇ, ਜ਼ਹਿਰੀਲੀ ਸ਼ਰਾਬ ਪੀ ਕੇ ਮਰੇ ਆ। ਇੱਥੇ ਤਾਂ ਜੇ ਕੋਈ ਬਣਿਆ ਮਰਿਆ ਵੀ ਕੋਈ ਸਾਰੇ ਬੇਕਸੂਰ ਮਰੇ ਆ, ਕੋਈ ਰੋਟੀ ਖਾਂਦਾ ਸੀ, ਕੋਈ ਉੱਦਾਂ ਲੰਮਾ ਪਿਆ, ਕਿਸੇ ਇੱਕ ਪਰਸੈਂਟ ਨਹੀਂ ਕਿਸੇ ਦੀ ਗਲਤੀ ਹੈਗੀ। ਉਹਨਾਂ ਦੀ ਜਾਨ ਦੀ ਕਿਸੇ ਦੋ ਲੱਖ ਪਾਈ ਆ ਤੇ ਸ਼ਰਾਬ ਨਾਲ।
ਅੱਜ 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 ਜਿਹੜੇ ਵਿਧਾਇਕ ਨੇ ਤੁਹਾਡੇ ਹਲਕੇ ਦੇ ਡਾਕਟਰ ਰਵਜੋਤ, ਕੈਬਨਿਟ ਮੰਤਰੀ ਵੀ ਨੇ, ਹੁਣ ਤਾਂ ਉੱਚਾ ਅਹੁਦਾ ਸਰਕਾਰ ਦੇ ਵਿੱਚ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਮੀਡੀਆ ਨੇ ਉਹਨਾਂ ਨੂੰ ਵੀ ਸਵਾਲ ਕੀਤਾ ਕਿ ਮ੍ਰਿਤਕਾਂ ਨੂੰ ਦੋ ਦੋ ਲੱਖ ਰੁਪਏ ਦਾ ਤੁਸੀਂ ਸਿਰਫ ਮੁਆਵਜ਼ਾ ਦੇ ਰਹੇ ਹੋ, ਕਿ ਦੋ ਲੱਖ ਨਾਲ ਗੁਜ਼ਾਰਾ ਕਿੱਥੋਂ ਹੋਵੇਗਾ, ਕਿ ਘੱਟੋ ਘੱਟ ਇੱਕ ਇੱਕ ਕਰੋੜ ਰੁਪਏ ਦੇ ਜਿਹੜਾ ਉਹ ਮਾਲੀ ਪੈਕੇਜ ਆ ਜਿਹੜਾ ਇੱਕ ਸਹਾਇਤਾ ਕੀਤੀ ਜਾਵੇ।
ਹਾਂਜੀ ਹਾਂਜੀ
ਕੱਲ ਵਿਰੋਧੀ ਧਿਰਾਂ ਨੇ ਵੀ ਇਹ ਮੰਗ ਰੱਖੀ ਹੈ, ਤਾਂ ਅੱਜ ਮੀਡੀਆ ਵੱਲੋਂ ਵੀ ਉਹਨਾਂ ਨੂੰ ਇਹ ਗੱਲ ਕਹੀ ਗਈ ਹੈ ਜੀ।
ਹਾਂਜੀ, ਇਹੀ ਚਾਹੀਦਾ ਜੀ। ਹੁਣ ਜਿਹੜੇ ਆਪਣੇ ਇਹਨਾਂ ਦੇ ਮਰੇ ਆ ਘਰ ਦੇ ਜਾਂ ਇਲਾਜ ਦੀ ਨਾ, ਉਹ ਤਾਂ ਹਲੇ ਮਤਲਬ ਉਹਦੇ ਸਦਮੇ ਜਾਂ ਉਹਨਾਂ ਨੂੰ ਬੈਠ ਕੇ ਉਹਨਾਂ ਨਾਲ ਗੱਲ ਕਰਕੇ ਮੁਆਵਜ਼ਾ ਤੈਅ ਕਰਨਾ ਚਾਹੀਦਾ। ਦੋ ਲੱਖ ਰੁਪਏ ਜੇ ਆਪਣੀ ਸਰਕਾਰ ਨੇ ਕਰਨਾ ਸੀ, ਘੱਟੋ ਘੱਟ ਦਸ ਲੱਖ ਦਾ ਕਰਦੇ, ਚਲੋ ਉਹਨਾਂ ਨੂੰ ਮਨਜ਼ੂਰ ਹੁੰਦਾ ਨਾ ਮਨਜ਼ੂਰ ਹੁੰਦਾ ਉਹ ਤਾਂ ਬਾਅਦ ਦੀ ਗੱਲ ਸੀ। ਇਹ ਤਾਂ ਦੋ ਲੱਖ ਨਾਲ ਤਾਂ ਉੱਦਾਂ ਹੀ ਮਜ਼ਾਕ ਕੀਤਾ। ਦੋ ਲੱਖ ਰੁਪਇਆ ਕਹਿ ਕੇ ਤਾਂ ਜਦੋਂ ਸ਼ਰਾਬੀ ਬੰਦੇ ਨੂੰ ਦਸ ਲੱਖ ਰੁਪਇਆ ਦੇਣ ਡੇ ਆ, ਤਾਂ ਜਿਹੜੇ ਵਿਚਾਰਾ ਜਿਹਦਾ ਕੋਈ ਕਸੂਰ ਨਹੀਂ, ਬੇਕਸੂਰ, ਉਹਨੂੰ ਦੋ।
ਬੇਕਸੂਰੀ ਮੌਤ।
ਬਾਕੀ ਜਿਹੜੇ ਦੁਕਾਨਾਂ ਦਾ ਇੰਨਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਉਹਨਾਂ ਨੇ ਕਹਿ ਦਿੱਤਾ ਵੀ ਕੋਈ ਗੱਲ ਨਹੀਂ ਜੀ, ਤੁਹਾਡਾ ਐਸਟੀਮੇਟ ਲਾਉਂਦੇ ਆ, ਕੋਈ ਫੀਤੇ ਨਾਲ ਨਾਪਣ ਡਿਆ, ਕੁਛ ਕਰਨ ਡਿਆ। ਉਹ ਕੀ ਆ, ਸਰਕਾਰ ਆਪਣੀ ਚੀਜ਼ਾਂ ਦੀ ਬੋਲੀ ਕਰਾਉਂਦੀ ਆ। ਸਰਕਾਰ ਨੂੰ ਪਤਾ ਨਹੀਂ ਹੁੰਦਾ ਵੀ ਸਾਡੀ ਚੀਜ਼ ਕਿੰਨੇ ਦੀ, ਉਸ ਹਿਸਾਬ ਨਾਲ ਬੋਲੀ ਕਰਾਉਂਦੀ। ਸਾਰਾ ਸਮਾਨ ਇਲੈਕਟ੍ਰੋਨਿਕ ਆ ਦੁਕਾਨਾਂ ਦੇ, ਉਹਨਾਂ ਨੂੰ ਨਹੀਂ ਪਤਾ ਕਿੰਨੇ ਦਾ ਸਮਾਨ, ਕਿਹੜੀ ਚੀਜ਼ ਕਿੰਨੇ ਦੀ ਆ। ਉਸ ਵੇਲੇ ਇਹਦਾ ਲਾ ਕੇ ਤਾਂ ਦੂਏ ਦਿਨ ਉਹਨਾਂ ਦੇ ਖਾਤੇ 'ਚ ਪੈਸੇ ਪਾਉਣੇ ਚਾਹੀਦੇ, ਅਗਲਾ ਪੈਰਾਂ 'ਤੇ ਆਵੇ। ਹੁਣ ਛੇ ਛੇ ਮਹੀਨੇ ਦੁਕਾਨਾਂ ਬੰਦ ਰਹਿਣੇ, ਲੋਕਾਂ ਦੇ ਉੱਦਾਂ ਮਰ ਜਾਣਾ ਦੁਕਾਨਦਾਰਾਂ ਨੇ ਜੀ, ਕਿੱਥੋਂ ਕੰਮ ਕਰਨਗੇ ਉਹ? ਜਿਹੜਾ ਛੇ ਛੇ ਮਹੀਨੇ ਦੀ ਦੁਕਾਨ ਬੰਦ ਰਹਿ ਗਈ ਤਾਂ ਕਿੱਥੋਂ ਗੁਜ਼ਾਰਾ ਕਰ ਲਊ?
ਤੇ ਬਾਈ
ਜਿਹੜਾ ਨੁਕਸਾਨ ਹੋਇਆ ਤਾਂ ਉਹ ਤਾਂ ਹੋਇਆ ਹੈ। ਘੱਟੋ ਘੱਟ ਜੇ ਕਿਸੇ ਦਸ ਲੱਖ ਦਾ ਵੀ ਨੁਕਸਾਨ ਆ, ਉਹਨੂੰ ਪੰਜ ਲੱਖ ਦਾ ਉਹਨੂੰ ਪੈਰਾਂ 'ਤੇ ਤਾਂ ਕਰਦੀ ਵੀ ਚਲੋ ਬੰਦਾ ਆਪਣਾ ਦੁਬਾਰਾ ਕੰਮ ਸਟਾਰਟ ਕਰ ਲੈਂਦਾ, ਐਡੇ ਹਾਦਸੇ ਨੂੰ ਭੁੱਲ ਭੁੱਲਣ ਦੀ ਕੋਸ਼ਿਸ਼ ਕਰਦਾ। ਇਹ ਤਾਂ ਬਿਲਕੁਲ ਮਜ਼ਾਕ ਕੀਤਾ, ਨਾ ਕਿਸੇ ਨੂੰ ਦੁਕਾਨਦਾਰ ਲਈ ਕੋਈ ਅਨਾਉਂਸਮੈਂਟ ਕੀਤੀ। ਜਿਹੜੇ ਮਰੀਜ਼ ਹੁਣ ਇਲਾਜ ਦੀ ਨਾ, ਚਲੋ ਉਹਨਾਂ 'ਚ ਬਚ ਬਚਣੇ ਬਹੁਤ ਘੱਟ ਆ, ਜਿਹੜੇ ਬਚ ਵੀ ਗਏ, ਠੀਕ ਆ ਜੀ, ਉਹ ਸਾਰੀ ਉਮਰ ਉਹਨਾਂ ਟ੍ਰੀਟਮੈਂਟ ਚੱਲਣਾ, ਤੁਹਾਨੂੰ ਵੀ ਪਤਾ ਭਾਜੀ, ਹਨਾ ਜੀ, ਉਹਨਾਂ ਸਾਰੀ ਉਮਰ ਉਹਨਾਂ ਨੂੰ ਦਵਾਈ ਖਾਣੀ ਪੈਣੀ ਆ।
ਬਿਲਕੁਲ
ਘੱਟੋ ਘੱਟ ਉਹਨਾਂ ਵੀ ਪੰਜ ਸੱਤ ਲੱਖ ਦੀ ਮਦਦ ਕਰਦੇ ਵੀ ਚਲੋ ਆਪਣੇ ਭਵਿੱਖ 'ਚ ਦਵਾ ਦਾਰੂ ਆਪਣਾ ਕਰ ਲੈਂਦੇ ਜੀ।
ਜੇ ਬਾਜੀ, ਜੇਕਰ ਆਪਾਂ ਹੁਣ ਮੌਤਾਂ ਦੀ ਗਿਣਤੀ ਦੀ ਗੱਲ ਕਰ ਲਈਏ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਗੱਲ ਲੱਗ ਰਹੀ ਹੈ ਕਿ ਪ੍ਰਸ਼ਾਸਨ ਵੀ ਝੂਠ ਬੋਲ ਰਿਹਾ ਹੈ, ਮੀਡੀਆ ਵੀ ਝੂਠ ਬੋਲ ਰਿਹਾ, ਤਾਂ ਇਹ ਸਵਾਲ ਅਸੀਂ ਇਸ ਕਰਕੇ ਪੁੱਛ ਰਹੇ ਹਾਂ ਕਿਉਂਕਿ ਲੋਕਾਂ ਨੂੰ ਵੀ ਯਕੀਨ ਹੋ ਜਾਵੇ। ਤੁਹਾਡੇ ਤੱਕ ਕੀ ਜਾਣਕਾਰੀ ਪਹੁੰਚੀ ਹੈ ਜੀ, ਕਿੰਨੇ ਲੋਕਾਂ ਦੀ ਹੁਣ ਤੱਕ ਮੌਤ ਹੋਈ ਹੈ ਜੀ?
ਭਾਜੀ ਅੱਠ ਮੌਤਾਂ ਦੀ ਕਨਫਰਮ ਆ ਭਾਜੀ, ਸੱਤ ਮੌਤਾਂ ਸਾਡੇ ਨੌਨ ਚ ਹੋਈਆਂ ਜਿਹੜਾ ਸਾਨੂੰ ਪਤਾ। ਇੱਕ ਇੱਧਰ ਮਾਲਪੁਰ ਸਾਈਡ ਕੋਈ ਸੀਗਾ, ਉਹਦੀ ਸਾਨੂੰ ਕਨਫਰਮ ਹੋਈ, ਅੱਠਵੀਂ ਮੌਤ ਉਹਦੀ ਕਿ ਅੱਠ ਮੌਤਾਂ ਕਨਫਰਮ ਆ ਜੀ, ਅੱਠ ਹੋ ਗਈਆਂ ਜੀ। ਚਾਰ ਮੌਤਾਂ ਸਵੇਰੇ ਹੋਈਆਂ, ਚਾਰ ਕੱਲ੍ਹ ਤੱਕ ਹੋਈਆਂ ਸੀ। ਚਾਰ ਮੌਤਾਂ ਅੱਜ ਸਵੇਰੇ ਹੋਈਆਂ, ਪੁਸ਼ਟੀ ਹੋਈ ਚਾਰ ਮੌਤਾਂ, ਅੱਠ ਮੌਤਾਂ।
ਤੇ ਜਿਹੜੇ ਲੋਕ ਕਹਿ ਰਹੇ ਨੇ ਕਿ ਵੀਹ ਜਣੇ ਮਰ ਗਏ ਨੇ, ਪੱਚੀ ਜਣੇ, ਤੀਹ ਜਣੇ ਮਰ ਗਏ ਨੇ, ਇਹ ਸਿਰਫ ਅਫਵਾਹਾਂ ਹੀ ਨੇ ਜੀ, ਕਿਉਂਕਿ ਲੋਕਾਂ ਨੂੰ ਇਸ ਇਹ ਇਹ ਜਿਹੜੀ ਪਿਕਚਰ ਬਾਈ ਜੀ ਕਲੀਅਰ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਲੋਕ ਕਹਿ ਰਹੇ ਨੇ ਮੀਡੀਆ ਵੀ ਝੂਠ ਬੋਲ ਰਿਹਾ, ਸਰਕਾਰਾਂ ਵੀ ਝੂਠ ਬੋਲ ਰਹੀਆਂ।
ਆਹ ਵਾਹ ਜੀ, ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ
ਤੁਸੀਂ ਇੱਥੋਂ ਦੇ ਬਸ਼ਿੰਦੇ ਹੋ, ਤੁਸੀਂ ਸਾਰਾ ਕੁਝ ਅੱਖੀਂ ਇੱਥੇ ਹਾਲਾਤ ਦੇਖੇ ਆ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ ਫਿਰ?
ਨਹੀਂ, ਅੱਠ ਜਣਿਆਂ ਦੀ ਮੌਤ ਹੋਈ ਆ ਜੀ, ਟੋਟਲ ਛੱਬੀ ਜਣੇ ਲਪੇਟ 'ਚ ਆਏ ਸੀਗੇ ਜੀ। ਜਿਹੜੀ ਲਿਸਟ ਆਈ ਆ ਜੋ ਛੱਬੀ ਜਣੇ ਸੀ, ਉਹ 'ਚ ਵੀ ਤਿੰਨ ਚਾਰ ਤਾਂ ਬਿਲਕੁਲ ਸਹੀ ਸੀਗੇ, ਬਾਕੀ ਇ- ਇਲਾਜ ਦੀ ਨਾ ਜੀ। ਜਿਹੜੇ ਇਲਾਜ ਦੀ ਨਾ ਉਹ ਵੀ ਤਕਰੀਬਨ ਸੀਰੀਅਸ ਹੀ ਆ ਜੀ।
ਜੀ। ਤੇ ਹੁਣ ਇਹ ਜਿਹੜਾ ਟਰੱਕ ਰੋਕ ਲਿਆ ਗਿਆ ਹੈ, ਇਹ ਕੀ ਮਾਮਲਾ ਹੋਇਆ ਜੀ?
ਹਾਂਜੀ
ਸਿਲੰਡਰਾਂ ਨਾਲ ਭਰਿਆ ਜਿਹੜਾ ਟਰੱਕ ਇਹ ਰੋਕ ਲਿਆ ਗਿਆ ਤੁਸੀਂ?
ਇਹ ਭਾਜੀ ਕੋਈ ਇਹਦਾ ਕੋਈ ਇੱਧਰ ਕੱਟ ਨਹੀਂ ਗਾ ਰੋਡਵੇ ਦੇ, ਇਹ ਜਿੱਥੇ ਡਰਾਈਵਰ ਦਿਲ ਕਰਦਾ ਜਿੱਧਰ ਨੂੰ ਇੱਧਰ ਨੂੰ ਪਾ ਲਿਆ, ਇੱਧਰ ਨੂੰ ਪਾ ਲਿਆ, ਇੱਧਰ ਪਿੰਡਾਂ 'ਚ ਭਜਾਈ ਫਿਰਦੇ ਆ ਜੀ। ਇੱਧਰ ਕੋਈ ਕੱਟ ਨਹੀਂ, ਕੋਈ ਵਾਸਤਾ ਨਹੀਂ ਨਾ। ਲਿੰਕ ਹੈਗਾ ਗੈਸ ਪਲਾਂਟ, ਗੈਸ ਪਲਾਂਟ ਤੋਂ ਜਾਣ, ਗੈਸ ਪਲਾਂਟ ਤੋਂ ਆਉਣ। ਇਹਨਾਂ ਦਾ ਕੀ ਮਤਲਬ ਹੈ ਕੋਈ ਇੱਧਰ ਨੂੰ ਪਾ ਲਿਆ ਜਾਂ ਇੱਧਰ ਨੂੰ ਪਾ ਲਿਆ? ਇਹ ਹਾਈ ਇਹਨਾਂ ਦੇ ਹਾਈਵੇ ਦੇ ਰੂਟ ਆ ਜੀ, ਇਹਨਾਂ ਦੇ ਕਿਹੜਾ ਪਿੰਡ ਪਿੰਡ ਸਪਲਾਈ ਦੇਣੀ ਵੱਡੇ ਵੱਡੀ ਗੱਡੀਆਂ ਨੇ, ਇਹਨਾਂ ਦਾ ਕੋਈ ਮਤਲਬ ਹੀ ਨਹੀਂ ਬਣਦਾ ਜੀ।
ਤੁਸੀਂ ਢਾਬੇ ਦਾ ਬਹੁਤ ਜ਼ਿਕਰ ਕਰ ਰਹੇ ਕਿ ਢਾਬੇ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਟਰੱਕ ਜਿਹੜੇ ਰੁਕਦੇ ਨੇ, ਕੱਲ ਪ੍ਰਸ਼ਾਸਨ ਨੂੰ ਵੀ ਦੱਸਿਆ ਸੀਗਾ, ਪ੍ਰਸ਼ਾਸਨ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਜੀ ਉਹਨਾਂ ਤੇ?
ਹਾਂਜੀ ਹਾਂਜੀ, ਮੈਂ ਖੁਦ ਸੀ ਭਾਜੀ, ਮੈਂ ਖੁਦ ਸੀ, ਮੇਰਾ ਫਰੈਂਡ ਸਾਡਾ ਬ੍ਰਦਰ ਹੀ ਆ, ਉਹਦੇ ਸਾਰੀ ਫੈਮਿਲੀ ਦਾਖਲ ਆ ਜੀ। ਅਸੀਂ ਦਸ ਵਜੇ ਆਈ ਵੀ ਤੋਂ ਆਏ ਆ ਜੀ ਉਹਦੀ ਖਬਰ ਲੈ ਕੇ। ਦਸ ਵਜੇ ਚਾਰ ਗੱਡੀਆਂ ਖੜੀਆਂ ਸੀਗੀਆਂ ਸਿਲੰਡਰ ਵਾਲੀਆਂ ਜੀ, ਤੇ ਅਸੀਂ ਉਹਨਾਂ ਡਰਾਈਵਰਾਂ ਨੂੰ ਉਠਾ ਲਿਆ। ਡਰਾਈਵਰ ਇੰਨੇ ਕਿ ਸ਼ਰਾਬ ਨਾਲ ਨਸ਼ੇ ਤੋਂ ਸੀ, ਉਹਨਾਂ ਨੂੰ ਕੋਈ ਸੋਚ, ਉਹਨਾਂ ਨਾਲ ਕੀ ਸੀ ਗੱਲ ਕਰਦੇ। ਅਸੀਂ ਪ੍ਰਸ਼ਾਸਨ ਨਾਲ ਕੋਸ਼ਿਸ਼ ਕੀਤੀ ਸੰਪਰਕ ਕਰਨ ਦੀ ਤਾਂ ਉਹਨਾਂ ਦਾ ਨੰਬਰ ਨਹੀਂ ਲੱਗਾ। ਠੀਕ ਸਾਨੂੰ ਪਹਿਲਾਂ ਸਾਨੂੰ ਸਾਨੂੰ ਪਹਿਲਾਂ ਪ੍ਰਸ਼ਾਸਨ ਨੇ ਕਿਹਾ ਸੀ ਕਿ
ਤੇ ਤੁਸੀਂ ਪੁਲਿਸ ਚੌਂਕੀ ਇੰਚਾਰਜ ਨਾਲ ਗੱਲਬਾਤ ਕਰ ਲੈਣ, ਚਾਹੇ ਚਲਾਨ ਹੀ ਕੱਟੇ ਇੱਕ ਦੋ ਚਾਰ ਦੋ ਚਾਰ ਦੋ ਚਾਰ ਦਸ ਜਣੇ ਦੇ ਚਲਾਨ ਕੱਟੇ ਹੁਣ ਮੁੜ ਕੇ ਕਿਸੇ ਦੀ ਜ਼ਰੂਰਤ ਨਹੀਂ ਪੈਣੀ, ਇਦਾਂ ਖੜੇ ਹੋ ਸਕਣ ਜੀ।
ਹਾਂਜੀ, ਸਾਨੂੰ ਪਹਿਲਾਂ ਆਸ਼ਵਾਸਨ ਦਵਾਇਆ ਸੀ ਕਿ ਪੁਲਿਸ ਦੀ ਗੱਡੀ ਰਾਤ ਨੂੰ ਪੈਟਰੋਲਿੰਗ ਕਰੂ, ਪੈਟਰੋਲਿੰਗ ਕਰੂ ਦਸ ਵਜੇ ਤੋਂ ਬਾਅਦ, ਪਰ ਕੋਈ ਵੀ ਗੱਡੀ ਹੈ ਨਹੀਂ।
ਗਸ਼ਤ ਕਰੂਗੀ ਇੱਥੇ, ਪੈਟਰੋਲਿੰਗ ਕਰੇਗੀ।
ਥਾਣੇਦਾਰ ਆਹ ਆ ਕਿਹਾ ਵੀ ਅਸੀਂ, ਮੈਂ ਕਿਹਾ ਸੀ ਉੱਪਰ ਗੱਡੀ ਨੂੰ, ਪਰ ਗੱਡੀ ਨਹੀਂ ਪਹੁੰਚੀ।
ਕੀ ਲੱਗਦਾ ਕਿ ਪ੍ਰਸ਼ਾਸਨ ਹੋਰ ਕੁਝ ਇੰਤਜ਼ਾਰ ਕਰ ਰਿਹਾ ਜੀ ਫਿਰ?
ਕਿਉਂਕਿ ਉਸ ਟਾਈਮ ਨੌ ਛਪੰਜਾ ਦੀ ਘਟਨਾ ਹੈ ਜੀ ਪਰਸੋਂ ਦੀ। ਉਹ ਜਿਸ ਵੇਲੇ ਅਸੀਂ ਨੌ ਪੰਜਾਹ ਤੇ ਆਏ ਜੀ, ਚੌਵੀ ਘੰਟੇ ਵੀ ਨਹੀਂ ਹੋਏ ਸੀ। ਚੌਵੀ ਘੰਟੇ ਬਾਅਦ ਆਹ ਹਾਲ ਆ, ਇੰਨਾ ਕੁ ਸਹੂਲਤਾਂ ਸਾਨੂੰ ਤਾਂ ਬਾਅਦ 'ਚ ਦੋ ਚਾਰ ਮਹੀਨੇ ਹੋ ਗਏ, ਫੇਰ ਕਿਸੇ ਨੇ ਯਾਦ ਰੱਖਣਾ ਜੀ ਪ੍ਰਸ਼ਾਸਨ ਨੇ? ਫੇਰ ਤਾਂ ਉਦਾਂ ਹੀ ਗੱਲ ਮਿੱਟੀ ਆ। ਹੁਣ ਇਹ- ਇੰਨਾ ਇੰਨਾ ਕੁਝ ਹੋ ਗਿਆ, ਇੰਨੀਆਂ ਜ਼ਿੰਦਗੀਆਂ ਚਲੇ, ਇੰਨੇ ਨੁਕਸਾਨ ਹੋ ਗਿਆ ਕਰੋੜਾਂ 'ਚ, ਫੇਰ ਨਹੀਂ ਪ੍ਰਸ਼ਾਸਨ ਨੇ ਕੁਝ ਕੀਤਾ। ਉਹ ਚੌਵੀ ਘੰਟੇ ਨਹੀਂ ਪੂਰੇ ਹੋਏ, ਚੌਵੀ ਘੰਟੇ ਵੀ।
ਭਾਜੀ, ਕੋਈ ਅੰਕੜੇ ਤੁਹਾਡੇ ਤੱਕ ਅਹ, ਪਹੁੰਚੇ ਆ? ਕੁੱਲ ਕਿੰਨੇ ਘਰਾਂ ਦਾ ਨੁਕਸਾਨ ਹੋਇਆ, ਕਿੰਨੀਆਂ ਦੁਕਾਨਾਂ ਦਾ ਨੁਕਸਾਨ ਹੋਇਆ ਜੀ?
ਭਾਜੀ ਬਾਰਾਂ ਤੇਰਾਂ ਦੁਕਾਨ, ਜਿਹੜਾ ਵੀ ਦੁਕਾਨਾਂ ਟੋਟਲੀ ਲੋਸ ਹੋਈਆਂ ਭਾਜੀ। ਹਾਂਜੀ ਹਾਂਜੀ।
ਟੋਟਲੀ ਡੈਮੇਜ ਹੋਇਆ, ਬਿਲਕੁਲ। ਹਾਂਜੀ, ਤੇ ਘਰਾਂ ਦੀ ਗੱਲ ਕਰੀਏ
ਤੇ ਇੱਕ ਘਰਾਂ ਦੇ ਭਾਜੀ ਹਲੇ ਇਹਦੇ ਹਿੰਮਤ ਹੀ ਨਹੀਂ ਪਈ ਭਾਜੀ ਦੇਖਣ ਦੀ। ਹਰ ਤਿੰਨ ਦਿਨ ਹੋ ਗਏ ਮੈਂ ਸੁੱਤਾ ਨਹੀਂ ਹੈਗਾ ਭਾਜੀ। ਮੈਂ ਇੰਨਾ ਮੇਰਾ ਤਾਂ ਸਿਰ ਦੁਖੀ ਜਾਂਦਾ, ਤਿੰਨ ਦਿਨ ਹੋ ਗਏ ਜੀ, ਕਿਸੇ ਹਿੰਮਤ ਹੀ ਨਹੀਂ ਪੈਂਦੀ ਜਾਂਦੀ। ਮੈਂ ਗਲੀ 'ਚ ਗਿਆ ਪਿਛਲਾ ਘਰ ਦੇਖਣ, ਸਾਡੇ ਪਿੱਛੇ ਰਹਿੰਦੇ ਸੀ, ਦੁ- ਮੇਰੀ ਵੀ ਸ਼ੌਪ ਆ ਭਾਜੀ ਸਾਹਮਣੇ, ਮੇਰੇ ਸ਼ੌਪ ਦੇ ਪਿੱਛੇ ਘਰ ਆ। ਮੈਂ ਮੇਰੀ ਹਿੰਮਤ, ਮੈਂ ਗੇਟ ਤੋਂ ਮੁੜਿਆ ਆਇਆ ਭਾਜੀ।
ਜੀ, ਪ੍ਰਸ਼ਾਸਨ ਨੂੰ ਫਿਰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਮੁੱਖ ਮੰਤਰੀ ਭਗਵੰਤ ਮਾਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਦਾ ਭਾਜੀ ਇਹੀ ਆ ਵੀ ਪ੍ਰਸ਼ਾਸਨ ਦਾ ਇਹਦਾ ਭਾਜੀ ਵੀ ਪਹਿਲਾਂ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ, ਠੀਕ ਹੈ ਜੀ।
ਬਹੁਤ ਵੱਡੇ ਵੱਡੇ ਉਹ ਦਾਅਵੇ ਕਰਦੇ ਨੇ।
ਬਾਕੀ ਤੁਹਾਡੇ ਮੀਡੀਆ ਨਾਲ ਇਹੀ ਗੱਲ ਕਹਿੰਦੇ ਆ ਵੀ ਜਿਹੜੇ ਵਿੱਚ ਨਾ ਵਿਚੋਲਗੀਰੀ ਕਰਦੇ ਆ, ਕੱਲ ਉਹਨਾਂ ਨੇ ਸਾਡਾ ਬਹੁਤ ਨੁਕਸਾਨ ਕਰਤਾ, ਕੋਈ ਵਿਚੋਲਗੀ ਨਾ ਕਰੇ। ਸਾਨੂੰ ਇਹ ਆ ਵੀ ਜਿਹੜਾ ਜਿਹੜਾ ਦੀ ਡੈਥ ਹੋਈ ਆ, ਉਹਨਾਂ ਵੱਧ ਤੋਂ ਵੱਧ ਉਹਨਾਂ ਨੂੰ ਹਰਜਾਨਾ ਦਿੱਤਾ ਜਾਵੇ, ਠੀਕ ਹੈ। ਚਲੋ ਕਮੀ ਨਹੀਂ ਪੂਰੀ ਹੋ ਸਕਦੀ ਕਿਸੇ ਇਨਸਾਨ ਦੀ, ਪਰ ਫਿਰ ਵੀ ਜਿਹਨਾਂ ਜਿਹਨਾਂ ਦੀ ਮੌਤ, ਹਾਂਜੀ, ਪਰ ਫਿਰ ਵੀ ਵੱਧ ਤੋਂ ਵੱਧ ਉਹਨਾਂ ਨੂੰ ਹਰਜਾਨਾ ਦਿੱਤਾ ਜਾਵੇ। ਜਿਹੜੇ ਮ੍ਰਿਤ, ਜਿਹੜੇ ਇਲਾਜ ਦੀ ਨਾ, ਉਹਨਾਂ ਨੂੰ ਘੱਟੋ ਘੱਟ ਪੰਜ ਤੋਂ ਸੱਤ ਲੱਖ ਦੀ ਮਦਦ ਜ਼ਰੂਰ ਕੀਤੀ ਜਾਵੇ, ਕਿਉਂਕਿ ਉਹਨਾਂ ਦਾ ਭਵਿੱਖ ਬਹੁਤ ਖਤਰੇ 'ਚ ਆ। ਬਾਕੀ ਆ ਜਿਹੜਾ ਦੁਕਾਨਾਂ ਨੁਕਸਾਨ ਹੋਇਆ, ਜੇ ਉਹਨਾਂ ਮੁਆਵਜ਼ਾ ਜੇ ਕਿਸੇ ਦਾ ਦਸ ਲੱਖ ਵੀ ਬਣਦਾ, ਘੱਟੋ ਘੱਟ ਪੰਜ ਲੱਖ ਤਾਂ ਜ਼ਰੂਰ ਉਸ ਵੇਲੇ ਦਿੱਤਾ ਜਾਵੇ, ਤਾਂ ਕਿ ਅਗਲਾ ਆਪਣੇ ਪੈਰਾਂ ਤੇ ਜਿਹੜਾ ਕੰਮ ਦੁਬਾਰਾ ਸ਼ੁਰੂ ਕਰ ਸਕੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਤਾਂ ਇਹ ਅ, ਬਿ- ਬਿ- ਬਿਲਕੁਲ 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 ਇਹ ਪਿੰਡਾਂ ਦੇ ਲੋਕਾਂ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਅੰਮ੍ਰਿਤਸਰ ਦੇ ਵਿੱਚ ਸ਼ਰਾਬ ਦਾ ਸੇਵਨ ਕਰਕੇ ਲੋਕ ਮਰੇ ਸੀ, ਉਹਨਾਂ ਨੂੰ ਦਸ ਦਸ ਲੱਖ ਰੁਪਏ ਤੇ ਨਾਲ ਨਾਲ ਇੱਕ ਸਰਕਾਰੀ ਨੌਕਰੀ ਸੀਗੀ ਜੀ। ਤੇ ਇੱਥੇ ਤਾਂ ਲੋਕ ਆ ਜਿਹੜੇ ਸਰਕਾਰ ਨੂੰ, ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਕਹਿਣਾ ਚਾਹਾਂਗਾ ਕਿ ਇਹ ਬੇਵਕਤੀ ਮੌਤ ਮਰੇ ਆ, ਬੇਕਸੂਰੀ ਮੌਤ ਮਰੇ ਆ, ਤੇ ਦੋ ਦੋ ਲੱਖ ਰੁਪਏ ਦਾ ਬੇਸ਼ੱਕ ਤੁਸੀਂ ਐਲਾਨ ਕਰ ਦਿੱਤਾ ਗਿਆ, ਪਰੰਤੂ ਜ਼ਰੂਰ ਮੈਂ ਤੁਹਾਨੂੰ ਇੱਥੋਂ ਤੱਕ ਕਹਾਂਗਾ ਕਿ ਤੁਸੀਂ ਵੀ ਇਹ, ਮੁੱਖ ਮੰਤਰੀ ਸਾਹਿਬ ਇਸ ਇਹਨਾਂ ਪਿੰਡਾਂ ਦੇ ਵਿੱਚ ਆਓ ਤੇ ਆ ਕੇ ਇਹਨਾਂ ਦੀ ਬਾਂਹ ਫੜੋ, ਕੀ ਇਹਨਾਂ ਦੀਆਂ ਮੁੱਖ ਮੰਗਾਂ ਨੇ, ਉਹਨਾਂ ਤੇ ਜ਼ਰੂਰ ਤੁਹਾਡੇ ਵੱਲੋਂ ਜਿਹੜਾ ਗੌਰ ਕੀਤਾ ਜਾਣਾ ਚਾਹੀਦਾ। ਤੇ ਨਾਲ ਦੇ ਨਾਲ ਇੱਕ ਵਾਰ ਇਹ ਮੁੜ ਤੋਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਨਾਲ ਇਹ ਸਾਂਝੀਆਂ ਆਪਾਂ ਕਰ ਰਹੇ ਹਾਂ ਮੰਡਿਆਲਾ ਅੱਡੇ ਦੀਆਂ, ਜਿੱਥੇ ਕਿ ਹੁਣ ਅ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਇੱਕ ਵਾਰ ਮੁੜ ਮੁੜ ਤੋਂ ਧਰਨੇ ਪ੍ਰਦਰਸ਼ਨ ਤੇ ਜਿਹੜੇ ਉਹ ਜੁੜ ਚੁੱਕੇ ਨੇ ਤੇ ਲਗਾਤਾਰ ਅ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਕੱਲ੍ਹ ਹੀ ਵਾਅਦਾ ਕਰਕੇ ਗਿਆ ਸੀ ਕਿ ਸੜਕ ਤੇ ਜਿਹੜੇ ਹੁਣ ਗੈਸ ਸਿਲੰਡਰ ਹੈ ਜਾਂ ਕੈਂਟਰ ਹੈ ਜਿਹੜੇ ਉਹ ਨਹੀਂ ਖੜੇ ਕੀਤੇ ਜਾਣਗੇ, ਤਾਂ ਦੂਜੇ ਪਾਸੇ ਬਿਜਲੀ ਦੀ ਇਹ, ਹਾਲਤ ਨੂੰ ਜਿਹੜਾ ਜਲਦ ਤੋਂ ਜਲਦ ਸੁਧਾਰਨ ਦੀ ਵੀ ਇਹਨਾਂ ਪਿੰਡਾਂ ਵਾਸੀਆਂ ਵੱਲੋਂ ਜਿਹੜੀ ਉਹ ਮੰਗ ਕੀਤੀ ਜਾ ਰਹੀ ਹੈ। ਇਹ ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।